ਫਗਵਾੜਾ ਵਿੱਚ ਸਥਿਤ ਜੀਸੀਟੀ ਮਿਲਵਲ ਤੇ ਅਨਲੋਨਾ ਚੰਦਸਾ ਪਸਾਰੇ ਜਾਣਦੇ ਕਿ ਜੀਸੀਟੀ ਮਿਲ ਜਿਹੜੀ ਹੈਗੀ ਆ ਉਹਦਾ ਕੱਲਾ ਦੇਸ਼ ਵਿੱਚ ਦੀ ਪ੍ਰਸਿੱਧੀ ਉਹਦਾ ਨਾਮ ਰਿਆ ਪਹਿਲਾਂ ਪਰ ਜਿਹੜੇ ਸਮੀਰ <th> ਪਰ ਉਹਨਾਂ ਦੇ ਮਾਲਕ ਹੈਗੇ ਤੇ ਮੈਨੇਜਮੈਂਟ ਵੱਲੋਂ ਮਾੜੀ ਕਾਰਗੁਜ਼ਾਰੀ ਕਰਕੇ ਜਿਹੜਾ ਉਹਦਾ ਬਹੁਤ ਬੜਾ ਹਾਲ ਹੈ ਅੱਜਕੱਲ ਪਰ ਪਿਛਲੇ 2 ਸਾਲਾਂ ਤੋਂ ਉਹਨਾਂ ਨੇ ਬਿਨਾਂ ਨੋਟਿਸ ਦਿੱਤੇ ਜਿਹੜੇ ਮਿਲ ਬੰਦ ਕਰ ਦਿੱਤੀ ਤੇ ਜਿੱਦ ਨੇ ਹੋਇਆ ਕਿ 5000 ਦੇ ਲਗਭਗ ਜਿਹੜੇ ਸਟਾਫ ਅਫਸਰ ਬਾਕੀ ਲੇਬਰ ਸੀਗੀ ਜਿਹੜਾ ਨਾ ਦਾ EMPLOYEES PROVIDENT FUND ਸੀਗਾ ਉਹ ਵੀ ਮਾਲਕ ਖਾਂਦੇ ਰਹੇ ਜਿਹੜੇ ਸਟਾਫ ਸੀਗਾ ਉਹਦੇ ਪੇਮੈਂਟ ਕੱਟਦੇ ਰਹੇ ਇਸ ਕਰਕੇ ਲਗਭਗ 100 ਕਰੋੜ ਰੁਪਏ ਦਾ ਜਿਹੜਾ ਘਪਲਾ ਹੈਗਾ ਮਾਲਕ ਜਿਹੜੇ ਉੱਤੇ ਲਗਭਗ 5 ਐਫਆਈਆ ਵੀ ਦਰਜ ਹੋਈਆਂ ਪਰ ਅਜ ਤੱਕ ਨਾ ਕੋਈ ਰੈਸਟ ਹੋਈ ਆ ਇੱਕ ਵਾਰੀ ਫੜਕੇ ਵੀ ਲੈ ਕੇ ਗਏ ਪਰ ਪੁਲਿਸ ਵੱਲੋਂ ਜਿਹੜਾ ਥਾਣੇ ਵਿੱਚ ਜਾ ਕੇ ਉਹਨੂੰ ਬਾਈ ਜਿੱਤ ਜਿਹੜਾ ਘਰ ਜਾਣ ਦਿੱਤਾ ਕਿ ਬਲਵਿੰਦਰ ਸਿੰਘ ਧਾਲੀਵਾਲ ਜੀ ਧੰਨਵਾਦ ਫਿਕਸਵਾ ਸਰ ਮੈਂ ਆਪ ਜੀ ਦਾ ਧਿਆਨ ਫਗਵਾੜਾ ਵਿੱਚ ਸਥਿਤ ਜਸੀਟੀ ਮਿਲ ਵਲਤੇ ਅਨਲੋਣਾ ਚੰਨਾ ਸਰ ਆਪਾਂ ਸਾਰੇ ਜਾਣਦੇ ਆ ਕਿ ਜਸੀਟੀ ਮਿਲ ਜਿਹੜੀ ਹੈਗੀ ਆ ਉਹਦਾ ਕੱਲਾ ਦੇਸ਼ ਵਿੱਚ ਹੀ ਨਹੀਂ ਵਿਦੇਸ਼ਾਂ ਵਿੱਚ ਵੀ ਉਹਦਾ ਨਾਮ ਰਿਆ ਪਹਿਲਾਂ ਪਰ ਜਿਹੜੇ ਸਮੀਰ <th>ਪਰ ਉਹਨਾਂ ਦੇ ਮਾਲਕ ਹੈਗੇ ਤੇ ਮੈਨੇਜਮੈਂਟ ਵੱਲੋਂ ਮਾੜੀ ਕਾਰਗੁਜ਼ਾਰੀ ਕਰਕੇ ਜਿਹੜਾ ਉਹਦਾ ਬਹੁਤ ਮਾੜਾ ਹਾਲ ਹੈ ਅੱਜਕੱਲ ਔਰ ਪਿਛਲੇ 2 ਸਾਲਾਂ ਤੋਂ ਉਹਨਾਂ ਨੇ ਬਿਨਾਂ ਨੋਟਿਸ ਦਿੱਤੇ ਜਿਹੜੀ ਮਿਲ ਬੰਦ ਕਰ ਦਿੱਤੀ ਔਰ ਜਿਹਦੇ ਨਾਲ ਹੋਇਆ ਕਿ 5000 ਦੇ ਲੱਪਕ ਜਿਹੜੇ ਸਟਾਫ ਆਫੀਸਰ ਬਾਕੀ ਲੇਬਰ ਸੀ ਗਈ ਉਹ ਸੜਕਾਂ ਤੇ ਆ ਗਈ ਉਹਨਾਂ ਨੇ ਬਹੁਤ ਐਜੀਟੇਸ਼ਨ ਕੀਤੀ ਪਰ ਹਜੇ ਤੱਕ ਸਰ ਕੋਈ ਵੀ ਉਹਨਾਂ ਦਾ ਜਿਹੜਾ ਮਾਲਕਾਂ ਦਾ ਜਿਹੜਾ ਮਾਲਕਾਂ ਵੱਲੋਂ ਨਾ ਲੀਵਰ ਦਾ ਨਾ ਸਟਾਫ ਦਾ ਕੋਈ ਡਿਊਸ ਦਿੱਤਾ ਗਿਆ। ਉਹ ਲਗਭਗ 2-3 ਸਾਲ ਤੋਂ ਲਗਾਤਾਰ ਜਿਹੜਾ ਉਹਨਾਂ ਦਾ EMPLOYEES PROVIDENT FUND ਸੀਗਾ ਉਹ ਵੀ ਮਾਲਕ ਖਾਂਦੇ ਰਹੇ। ਜਿਹੜੇ ਸਟਾਫ ਸੀਗਾ ਉਹਦੇ ਪੇਮੈਂਟ ਕੱਟਦੇ ਰਹੇ। ਇਸ ਕਰਕੇ ਲਗਭਗ 100 ਕਰੋੜ ਰੁਪਏ ਦਾ ਜਿਹੜਾ ਘਪਲਾ ਹੈਗਾ ਮਾਲਕ ਜਿਹੜੇ ਉਹਦੇ ਲਗਭਗ 5 FIR ਵੀ ਦਰਜ ਹੋਈਆਂ। ਪਰ ਅਜੇ ਤੱਕ ਨਾ ਕੋਈ ਰੈਸਟ ਹੋਈ ਆ। ਇੱਕ ਵਾਰੀ ਫੜਕੇ ਵੀ ਲੈ ਕੇ ਗਏ। ਪਰ ਪੁਲਿਸ ਵੱਲੋਂ ਜਿਹੜਾ ਥਾਣੇ ਵਿੱਚ ਜਾ ਕੇ ਉਹਨੂੰ ਬਾਈ ਜੱਤ ਜਿਹੜਾ ਘਰ ਜਾਣ ਦਿੱਤਾ ਗਿਆ। ਤੋਂ ਇਸ ਕਰਕੇ ਮੈਂ ਆਪਰਾਹੀਂ ਸਰਕਾਰ ਨੂੰ ਬੇਨਤੀ ਕਰਦਾ ਕਿ ਜਿੰਨੇ ਵੀ ਇਹ ਮਿਲਦੇ ਜਿਹੜੇ ਵਰਕਰ ਹੈਗੇ ਆ ਉਹਨਾਂ ਨੂੰ ਜਿਹੜਾ ਬੰਦਾ ਡਿਊਟ ਦਿੱਤਾ ਜਾਵੇ ਕਿਉਂਕਿ ਪਿਛਲੇ 2-3 ਸਾਲਾਂ ਦੇ ਵਿੱਚ ਲਗਭਗ 8 ਡੈਥ ਹੋਈਆਂ ਔਰ ਐਸਆਈ ਹਸਪੀਟਲ ਵੱਲੋਂ ਉਹਨਾਂ ਦਾ ਇਲਾਜ ਕਰਨ ਤੋਂ ਮਨਾ ਕਰ ਦਿੱਤਾ ਗਿਆ ਸਰ ਧੰਨਵਾਦ ਥੈਂਕ ਯੂ ਸਰਦਾਰ ਕੁਲਦੀਪ